ਅੱਜ ਅਸੀਂ Malerkotla ਜਿਹੜਾ ਸਾਡਾ ਕਾਂਗਰਸ ਦਾ ਆਫਿਸ ਹੈ, ਉਹਦੇ ਉਦਘਾਟਨ ਲਈ ਪਹੁੰਚੇ। ਮੇਰੇ ਨਾਲ ਬਹੁਤ ਸਤਿਕਾਰਯੋਗ ਅ, ਮੈਡਮ ਰਜ਼ੀਆ ਸੁਲਤਾਨਾ ਜੀ, ਫਾਰਮਰ ਕੈਬਨਿਟ ਮਿਨਿਸਟਰ ਪੰਜਾਬ, ਸਾਡੇ ਨਾਲ ਹੁਣੇ ਅੱਜ ਕਾਮਰੇਡ ਸਾਹਿਬ ਅ, ਅ, ਸਾਡੇ ਸਤਿਕਾਰਯੋਗ ਰਜ਼ੀਆ ਜੀ ਨੇ ਸ਼ਾਮਿਲ ਕੀਤੇ ਕਾਂਗਰਸ 'ਚ। ਸਾਡੇ ਜ਼ਿਲ੍ਹੇ ਦੇ ਪ੍ਰੈਜ਼ੀਡੈਂਟ ਜਸਪਾਲ ਜੀ ਅਤੇ ਹੋਰ ਦਰਜਾ ਬਦਰਜਾ ਸਾਡੇ ਟੀਮ ਦੇ ਮੈਂਬਰ ਸਾਹਿਬਾਨ। ਮੈਂ ਇੱਕ ਤਾਂ ਆਫਿਸ ਦਾ ਉਦਘਾਟਨ ਹੈ ਔਰ ਉਸ ਤੋਂ ਉਪਰੰਤ ਸਾਡਾ ਅੱਜ ਸਾਰਾ ਦਿਨ Malerkotla ਦੇ ਪਿੰਡਾਂ ਦੇ ਵਿੱਚ ਔਰ ਅਲਟੀਮੇਟਲੀ ਸ਼ਾਇਦ ਸ਼ਾਮ ਨੂੰ ਸ਼ਹਿਰ ਦੇ ਵਿੱਚ ਕੈਂਪੇਨ ਹੈ। ਜੋ ਅੱਜ ਤੱਕ ਦਾ ਪਿਛਲੇ ਲਗਭਗ ਪੱਚੀ ਦਿਨ ਤੋਂ ਮੈਨੂੰ ਫੀਡਬੈਕ ਮਿਲੀ ਆ ਔਰ ਜੋ ਮੈਨੂੰ ਰਿਸਪੌਂਸ ਮਿਲਿਆ, ਉਹ ਅਨਪ੍ਰੈਸੀਡੈਂਟਡ ਹੈ। ਸ਼ਾਇਦ ਕਿਸੇ ਪਾਰਟੀ ਦੇ ਉਮੀਦਵਾਰ ਨੂੰ ਇਸ ਤਰ੍ਹਾਂ ਦਾ ਰਿਸਪੌਂਸ, ਲੋਕਾਂ ਦਾ ਪਿਆਰ ਮਿਲਦਾ ਹੋਵੇ। ਇਹਦੇ ਚ ਮੈਂ ਸਮਝਦਾ ਕਿ ਸਿਰਫ ਵੱਡਾ ਸਭ ਤੋਂ ਯੋਗਦਾਨ ਇਹ ਹੈ ਕਿ ਜਿਹੜੇ ਪਿਛਲੇ ਕਾਫੀ ਅਰਸੇ ਤੋਂ ਮੈਂ ਜੋ ਲੋਕ ਹਿੱਤ ਦੇ ਮੁੱਦੇ ਚੱਕੇ ਸੀਗੇ, ਅਹ, ਬਿਨਾਂ ਮਜ਼ਹਬੋ ਮਿੱਲਤ, ਜੋ ਮੈਂ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਕਿਤੇ ਅਹ, ਕੋਈ ਬੇਇਨਸਾਫੀ ਹੋਈ, ਮੈਂ ਉੱਥੇ ਆਪਣਾ ਪਹੁੰਚ ਕੇ ਉਹਨਾਂ ਦੀ ਮਦਦ ਕੀਤੀ। ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ EMPLOYEES ਦੇ ਬੜੇ ਇਸ਼ੂਜ਼ ਚੱਕੇ। ਕੱਲ ਮੈਂ ਇੱਕ ਰੱਤਾ ਖੇੜਾ ਪਿੰਡ ਸੀ, ਉਹ ਬੜਾ ਅਕਾਲੀ ਡੋਮੀਨੇਟਡ ਪਿੰਡ ਹੈ ਦਿੜਬੇ ਵਿੱਚ। ਮੈਂ ਜਦੋਂ ਉੱਥੇ ਗਿਆ ਤਾਂ ਮੈਨੂੰ ਹੈਰਾਨਗੀ ਹੋ ਗਈ ਕਿ ਸਾਰਾ ਅਕਾਲੀ ਦਲ ਹੀ ਦਿੜਬੇ ਅਹ, ਰੱਤਾ ਖੇੜਾ ਮੇਰੇ ਸਵਾਗਤ 'ਚ ਖੜਾ ਸੀਗਾ। ਔਰ ਪਿਛਲੀ ਸ਼ਾਇਦ ਬਾਈ ਇਲੈਕਸ਼ਨ ਜਿਹੜੀ ਜਿਮਨੀ ਚੋਣ ਹੋਈ, ਉੱਥੇ ਸਾਢੇ ਚੌਦਾਂ ਸੌ ਵੋਟ ਚੋਂ ਪ੍ਰੋਬੇਬਲੀ ਕੋਈ ਸੱਠ ਸੱਤਰ ਵੋਟਾਂ ਕਾਂਗਰਸ ਨੂੰ ਪੋਲ ਹੋਈਆਂ ਸੀ, ਲੇਕਿਨ ਐਤਕੀ ਰਿਵਰਸ ਸੀਨ ਸੀਗਾ। ਔਰ ਉੱਥੇ ਮੈਨੂੰ ਪਿੰਡ ਵਾਲਿਆਂ ਨੇ ਕਿਹਾ ਕਿ ਜਦੋਂ ਮੈਂ ਯੂਆਪਾ ਦੀ ਲੜਾਈ ਲੜ ਰਿਹਾ ਸੀ ਯੂਏਪੀਏ ਦੇ ਖਿਲਾਫ, ਉਸ ਪਿੰਡ ਦਾ ਇੱਕ ਨੌਜਵਾਨ ਅੰਮ੍ਰਿਤਧਾਰੀ ਸੀ, ਦਲਿਤ ਸਿੱਖ, ਮੈਂ ਉਹਦੇ ਚ ਉਹਦੀ ਮਦਦ ਕੀਤੀ ਸੀ। ਕਹਿੰਦੇ ਜੀ ਅਸੀਂ ਤੁਹਾਡਾ ਉਸ ਕੀਤੇ ਦੋ ਹਜ਼ਾਰ ਉੱਨੀ ਚ ਜੋ ਤੁਸੀਂ ਐਫਰਟ ਕੀਤਾ, ਪੰਜਾਬ ਦੇ ਨੌਜਵਾਨਾਂ ਨੂੰ ਯੂਆਪਾ ਵਰਗੇ ਸੀਰੀਅਸ ਕਾਲੇ ਕਾਨੂੰਨਾਂ ਚੋਂ ਤੁਸੀਂ ਉਹਨਾਂ ਦੀ ਰਿਹਾਈ ਕਰਾਈ, ਉਹਨਾਂ ਦੀ ਮਦਦ ਕੀਤੀ, ਉਹਨਾਂ ਲਈ ਆਵਾਜ਼ ਉਠਾਈ, ਅੱਜ ਰੱਤਾ ਖਾੜਾ ਰੱਤਾ ਖੇੜਾ ਅਕਾਲੀ ਦਲ ਪੂਰਾ ਦਾ ਪੂਰਾ ਤੁਹਾਡੇ ਸਮਰਥਨ ਵਿੱਚ ਹੈ। ਇਸ ਤਰ੍ਹਾਂ ਨਾਲ ਕੀ ਹੋਇਆ ਕਿ ਜਿੱਥੇ ਜਿੱਥੇ ਵੀ ਮੈਂ ਮੁੱਦੇ ਉਠਾਏ, ਅਹ, ਚਾਹੇ ਉਹ ਆਪਾਂ ਕੋਈ ਲੈਟਸ ਸੇ ਭਾਨੇ ਸਿੱਧੂ ਦਾ ਪਰਚਾ ਦਰਜ ਹੋਇਆ, ਮੈਂ ਉੱਥੇ ਪਹੁੰਚਿਆ। ਸਿੱਧੂ ਮੂਸੇਵਾਲੇ ਦੀ ਅਰਸੇ ਤੋਂ ਮੈਂ ਲੜਾਈ ਲੜੀ ਆ ਦੋ ਸਾਲ ਤੋਂ, ਔਰ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਕਿ ਅ, ਭਗਵੰਤ ਸਰਕਾਰ ਜਿਹੜੇ ਗੈਂਗਸਟਰਸ ਨੇ ਉਹਦੀ ਹੱਤਿਆ ਕੀਤੀ, ਉਹਨਾਂ ਨੂੰ ਜੇਲ੍ਹਾਂ ਵਿੱਚ ਸਹੂਲਤਾਂ ਦੇ ਕੇ ਉਹਨਾਂ ਦੀ ਇੰਟਰਵਿਊਜ਼ ਕਰਾਉਂਦੀ ਹੈ। ਔਰ ਉਹਨਾਂ ਦੀ ਅਸੀਂ ਕੰਸਿਸਟੈਂਟਲੀ ਸਰਦਾਰ ਬਲਕੌਰ ਸਿੰਘ ਦੇ ਪਰਿਵਾਰ ਦੀ ਅਸੀਂ ਹਮਾਇਤ ਕਰਦੇ ਰਹੇ ਹਾਂ ਵਿਧਾਨ ਸਭਾ ਦੇ ਅੰਦਰ ਔਰ ਬਾਹਰ। ਸਿਮਿਲਰਲੀ ਜੋ ਕਿਸਾਨ ਅੰਦੋਲਨ ਹੁਣ ਛਿੜਿਆ ਰੀਸੈਂਟਲੀ, ਜਿਸ ਢੰਗ ਦੇ ਨਾਲ ਬੀਜੇਪੀ ਨੇ ਆਪਣੇ ਹੀ ਕਿਸਾਨਾਂ ਨੂੰ ਲਤਾੜਿਆ, ਮਾਰਿਆ, ਕੁੱਟਿਆ, ਟਰੈਕਟਰ ਭੰਨੇ, ਅਲਟੀਮੇਟਲੀ ਇੱਕ ਸ਼ੁਭਕਰਨ ਨੌਜਵਾਨ ਦੀ ਹੱਤਿਆ ਵੀ ਕਰ ਦਿੱਤੀ। ਕੱਲ ਜਦੋਂ ਮੈਂ ਗਿਆ ਉਧਰ ਹੀ ਪਿੰਡ ਲਹਿਰੇ ਦੇ ਇੱਕ ਪਿੰਡ ਹੈ ਨਵਾਂ ਗਾਉਂ, ਉੱਥੇ ਦਾ ਮੁੰਡਾ ਇੱਕ ਖਨੌਰੀ ਚੋਂ ਚੱਕ ਲਿਆ ਸੀ ਪ੍ਰੀਤਪਾਲ ਸਿੰਘ, ਤੁਹਾਨੂੰ ਯਾਦ ਹੋਵੇਗਾ। ਉਸ ਨੂੰ ਹਰਿਆਣਾ ਪੁਲਿਸ ਬੋਰੀ ਚ ਪਾ ਕੇ ਔਰ ਉਹਨੂੰ ਆਪਣੇ ਹਰਿਆਣਾ ਦੀ ਟੈਰੀਟਰੀ ਚ ਲਿਜਾ ਕੇ ਉਹਦੀਆਂ ਲੱਤਾਂ ਤੋੜਤੀਆਂ, ਉਹਦੇ ਉਹਦੇ ਚਿਹਰੇ ਦੇ ਜਬਾੜੇ ਤੋੜਤੇ, ਉਹਦੀ ਨੱਕ ਦੀਆਂ ਹੱਡੀਆਂ ਤੋੜਤੀਆਂ। ਕੱਲ ਮੈਂ ਉਹਨਾਂ ਦੇ ਘਰ ਵੀ ਗਿਆ ਔਰ ਉਹਨਾਂ ਨੇ ਵੀ ਇਹੀ ਕਿਹਾ ਕਿ ਅਸੀਂ ਸਾਰਾ ਪਿੰਡ ਜਿਹੜਾ ਵਾ, ਜੋ ਤੁਸੀਂ ਆਵਾਜ਼ ਉਠਾਈ ਕਿਸਾਨਾਂ ਦੇ ਅੰਦੋਲਨ ਵਾਸਤੇ, ਖੇਤ ਮਜ਼ਦੂਰਾਂ ਦੇ, ਅਸੀਂ ਤੁਹਾਡਾ ਸਮਰਥਨ ਕਰਾਂਗੇ। ਸੋ ਇਸ ਤਰ੍ਹਾਂ ਕਰਕੇ ਜੋ ਮੈਂ ਪਿਛਲੇ ਸਮੇਂ 'ਚ ਕੰਮ ਕੀਤਾ ਸੀਗਾ, ਉਹਦਾ ਕੀ ਕਹਿੰਦੇ ਹੁੰਦੇ ਆ ਕਿ ਸੂਦ ਸਮੇਤ, ਵਿਆਜ ਸਮੇਤ ਪੰਜਾਬ ਸੰਗਰੂਰ ਲੋਕ ਸਭਾ ਦੇ ਵੋਟਰਸ ਉਹ ਮੇਰਾ ਜਿਹੜਾ ਹੈਗਾ ਉਹ ਕਰਜ਼ਾ ਵਾਪਸ ਕਰ ਰਹੇ ਨੇ। ਔਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਦੇ ਵੋਟਰਸ, ਆਮ ਆਦਮੀ ਦੇ ਪਾਰਟੀ ਦੇ ਵੋਟਰਸ, ਜਿਹੜੇ ਅਸਲ ਜਿਹੜੇ ਜਜ਼ਬਾਤੀ ਲੋਕ ਸੀ, ਜਿਨ੍ਹਾਂ ਨੇ ਜਿਨ੍ਹਾਂ ਨੇ ਵਾਕਈ ਇਨਕਲਾਬ ਦੇ ਨਾਰੇ ਨੂੰ ਬਹੁਤ ਸੀਰੀਅਸਲੀ ਲਿਆ, ਕਿਉਂਕਿ ਕੇਜਰੀਵਾਲ ਔਰ ਭਗਵੰਤ ਮਾਨ ਨੇ ਤਾਂ ਇਹਦਾ ਮਜ਼ਾਕ ਉਡਾਇਆ ਵਾ, ਆਪਣੇ ਹੀ ਬਣਾਏ ਸਿਧਾਂਤਾਂ ਨੂੰ ਆਪਣੇ ਪੈਰਾਂ ਥੱਲੇ ਰੌਂਦਿਆ। ਜਿਹੜੇ ਉਹ ਵਿਚਾਰੇ ਵਰਗ ਸੀਗਾ, ਜਿਹੜੇ ਅੱਜ ਵੀ ਦਰੀਆਂ ਚੱਕਦੇ ਨੇ ਪਿੰਡਾਂ ਦੇ ਵਿੱਚ ਹਨ, ਉਹ ਸਾਰੇ ਸਾਡੇ ਸਮਰਥਨ ਵਿੱਚ ਨੇ।
ਓਵੈਸ ਸਾਹਿਬ ਜੋ ਗੱਲ ਕਰ ਰਹੇ ਨੇ, ਉਹ ਪਹਿਲਾਂ ਆਪ ਝਾਤੀ ਮਾਰ ਲੈਣ ਆਪਣੀ ਪਾਰਟੀ ਵੱਲ। ਪਾਰਟੀ ਨੇ ਕਰੋਨਾ ਦੇ ਟਾਈਮ ਤੇ ਕਰੋਨਾ ਦੇ ਟਾਈਮ ਤੇ ਦਿੱਲੀ ਦੇ ਵਿੱਚ ਕੀ ਕੁਛ ਕੀਤਾ, ਕੀ ਕੁਛ ਹੋਇਆ ਸਾਡੇ ਨਾਲ, ਮਾਈਨੋਰਟੀ ਦੇ ਨਾਲ ਕੀ ਕੁਛ ਹੋਇਆ, ਕਿਹੋ ਜਿਹਾ ਉਹਨਾਂ ਦੇ ਨਾਲ ਜ਼ੁਲਮ ਹੋਇਆ, ਉਹਦੇ ਵੱਲ ਝਾਤੀ ਮਾਰ ਲੈਣ। ਅੱਜ ਖਹਿਰਾ ਸਾਹਿਬ ਸਾਡੇ ਦਰਮਿਆਨ ਬੈਠੇ ਨੇ। ਖਹਿਰਾ ਸਾਹਿਬ ਇੱਕ ਇਹੋ ਜਿਹੀ ਸ਼ਖਸੀਅਤ ਨੇ ਜਿਹੜੇ ਆ ਬੁਲੰਦ ਆਵਾਜ਼ ਨੇ। ਇਹ ਬੁਲੰਦ ਆਵਾਜ਼ ਬਣਨਗੇ। ਇਨਸ਼ਾਅੱਲਾ ਤਾਲਾ ਅਸੀਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ, ਇਹ ਪਾਰਲੀਮੈਂਟ ਦੇ ਵਿੱਚ ਜਾਣਗੇ ਔਰ ਬੁਲੰਦ ਆਵਾਜ਼ ਬਣਨਗੇ। ਇਹਨਾਂ ਦੀ ਆਵਾਜ਼ ਸਾਰੀ ਦੁਨੀਆ ਜਾਣਦੀ ਹੈ। ਇਹ ਮਾਈਨੋਰਟੀ ਦੀ ਆਵਾਜ਼ ਵੀ ਬਣਨਗੇ ਔਰ ਪੂਰੇ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਹੈ ਕਿ ਪੂਰੇ ਪੰਜਾਬ ਦੀ ਆਵਾਜ਼ ਮੈਂ ਬਣਾਂਗਾ, ਪੂਰੇ ਪੰਜਾਬ ਦੀ ਆਵਾਜ਼ ਇਹ ਬਣਨਗੇ। ਸਾਡੀ ਮੁਹਿੰਮ ਜਿਹੜੀ ਆ ਅੱਜ ਤੋਂ ਸ਼ੁਰੂ ਹੋਈ ਹੈ। ਅਸੀਂ ਹੁਣ ਦਿਖਾਵਾਂਗੇ ਕਿ ਸਾਡੀ ਮੁਹਿੰਮ ਕਿਸ ਤਰ੍ਹਾਂ ਸ਼ੁਰੂ ਹੁੰਦੀ ਹੈ।
ਮੈਡਮ, ਜਿਹੜਾ ਦਫ਼ਤਰ ਹੈ, ਲੋਕਾਂ ਦਾ ਕਹਿਣਾ ਸ਼ਹਿਰ ਤੋਂ ਬਾਹਰ ਲੈ ਗਏ, ਇਹ ਕਿਉਂ ਕਾਰਨ ਹੋਇਆ ਵੀ ਸ਼ਹਿਰ ਤੋਂ ਬਾਹਰ ਕਿਉਂ ਨਿਕਲੇ ਹੋ?
ਨਾ ਨਾ, ਸ਼ਹਿਰ ਤੋਂ ਬਾਹਰ ਨਹੀਂ ਲੈ ਕੇ ਗਏ, ਸ਼ਹਿਰ 'ਚ ਹੀ ਹੈ। ਇਹ ਥੋੜਾ ਜਿਹਾ ਇਹ ਹੈ ਕਿ ਜ਼ਰੂਰਤ ਹੈ, ਕੋਈ ਗੱਲ ਨਹੀਂ, ਥੋੜਾ ਜਿਹਾ ਖੁੱਲੀ ਜਗ੍ਹਾ ਤੇ ਕਿ ਪਿੰਡਾਂ ਵਾਲਿਆਂ ਨੂੰ ਵੀ ਆਸਾਨੀ ਰਹੇ ਆਉਣ ਦੀ ਤੇ ਸ਼ਹਿਰ ਵਾਲਿਆਂ ਨੂੰ ਵੀ ਆਸਾਨੀ ਰਹੇ, ਦੋਨਾਂ ਨੂੰ ਆਸਾਨੀ ਰਹੇ। ਪਿੰਡ ਵਾਲਿਆਂ ਨੂੰ ਵੀ ਉੱਧਰ ਨਾ ਇੱਧਰ ਆਸਾਨ। ਤੁਹਾਨੂੰ ਪਤਾ ਪਿੰਡ ਵਾਲਿਆਂ ਦਾ ਵੀ ਲਾਂਘਾ ਇੱਧਰੋਂ ਹੀ ਹੈ, ਸ਼ਹਿਰ ਵਾਲਿਆਂ ਦਾ ਵੀ ਇੱਧਰੋਂ ਹੀ ਹੈ।
ਵੀ ਅੱਗੇ ਪਿੰਡ ਪਿੰਡਾਂ ਦਾ ਅਲੱਗ ਬਣਦਾ ਸੀ, ਸੰਧੌੜ ਬਣਦਾ ਸੀ।
ਉਹ ਕੋਈ ਗੱਲ ਨਹੀਂ, ਸੰਧੌੜ ਬਣਦਾ ਸੀ, ਹੁਣ ਇੱਥੇ ਜ਼ਿਆਦਾ ਆਸਾਨੀ ਰਹੇਗੀ। ਦੋਨੋਂ ਮਿਲ ਮਿਲ ਜੁਲ ਕੇ ਬੈਠਣਗੇ, ਸ਼ਹਿਰ ਵਾਲੇ ਵੀ ਬੈਠਣਗੇ, ਪਿੰਡ ਵਾਲੇ ਵੀ ਬੈਠਣਗੇ।
ਇਹਦੇ ਇਹਦਾ ਮਤਲਬ ਖਰਚੇ ਤੋਂ ਬਚ ਰਹੇ ਹੋ?
ਨਾ ਨਾ ਨਾ, ਨਹੀਂ, ਆ ਬੈਠੇ ਨੇ ਖਹਿਰਾ ਸਾਹਿਬ, ਬਹੁਤ ਖੁੱਲੇ ਦਿਲ ਦੇ ਮਾਲਿਕ ਨੇ, ਖਰਚੇ ਤੋਂ ਨਹੀਂ ਬਚਦੇ। ਤੁਸੀਂ ਕਹੋਗੇ ਸ਼ਹਿਰ 'ਚ ਵੀ ਖੋਲ ਲਾਂਗੇ, ਪਰ ਸ਼ਹਿਰ ਦੀ ਤੇ ਪਿੰਡਾਂ ਦੀ ਅਸੀਂ ਜੁਆਇੰਟ ਚਾਹੁੰਦੇ ਸੀ ਕਿ ਜੁਆਇੰਟ ਹੋਵੇ ਕੋਈ ਇਹੋ ਜਿਹੀ ਜਗ੍ਹਾ ਜਿੱਥੇ ਅਸੀਂ ਖੋਲ ਸਕੀਏ।